ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ ਦਸ਼ਮੇਸ਼ ਨਗਰ, ਗਲੀ ਨੰਬਰ 2। ਤੇ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਲਓ। ਤੇ ਸਭ ਤੋਂ ਪਹਿਲਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਆਪਣਾ ਪਾਰਸਲ ਖੋਲ੍ਹਦੇ ਹੋ ਨਾ, ਪਲੀਜ਼ ਹੌਲੀ ਖੋਲ੍ਹਿਆ ਕਰੋ। ਕਰਦ ਕੁਰਦ ਜਿਹੜੀ ਕੋਈ ਵੀ ਚੀਜ਼ ਹੈ ਤਿੱਖੀ, ਉਹਦੇ ਨਾਲ ਹੌਲੀ ਖੋਲ੍ਹਿਆ ਕਰੋ। ਜੇ ਕੋਈ ਟੋਕ ਲੱਗ ਜੇ ਨਾ, ਫਿਰ ਉਹ 'ਚ ਸਾਡਾ ਕਸੂਰ ਨਹੀਂ ਹੁੰਦਾ। ਸੋ ਪਲੀਜ਼ ਪਾਰਸਲ ਨੂੰ ਦੇਖ ਕੇ ਖੋਲ੍ਹਿਆ ਕਰੋ ਰੱਬ ਦੇ ਵਾਸਤੇ, ਵੀ ਉਹਦੇ 'ਚ ਕੋਈ ਕਰਦ ਤਿੱਖੀ ਚੀਜ਼ ਨਾਲ ਨਾ ਖੋਲ੍ਹਿਆ ਕਰੋ। ਉਹਨੂੰ ਉਂਗਲੀ ਨਾਲ ਪਾਟਣ ਦੀ ਲਿਫਾਫੇ ਨੂੰ ਕੋਸ਼ਿਸ਼ ਕਰਿਆ ਕਰੋ, ਬਾਹਲਾ ਲਿਫਾਫਾ ਮੋਟਾ ਨਹੀਂ ਹੁੰਦਾ। ਅੱਜ ਆਪਾਂ ਤੁਹਾਨੂੰ ਕੁਛ ਕੁ ਸਾਡੇ ਕੋਲੇ ਹੈਗਾ ਜੀ 300 ਵਾਲੇ ਕੱਟ ਪੀਸ ਬ੍ਰਾਂਡਡ, ਉਹ ਦਿਖਾਉਣੇ ਆ ਜੀ। ਇਹ 300 ਦਾ ਇੱਕ ਪੀਸ ਪੈਂਦਾ ਤੇ ਪੂਰਾ ਸੂਟ 600 ਦਾ ਪੈ ਜਾਂਦਾ ਜੀ। 1000 ਰੁਪਏ, 1000 1100 ਵਾਲਾ ਸੂਟ ਹੈ ਜਿਹੜਾ ਤੁਹਾਨੂੰ ਸਿਰਫ 600 'ਚ ਪਏਗਾ ਜੀ। ਪਹਿਲਾ ਕਲਰ ਇਹੀ ਹੈ ਜੀ, ਇਹ ਦੁਬਾਰਾ ਆਏ ਆਪਣੇ ਕੋਲੇ, ਥੋੜ੍ਹੇ ਜਿਹੇ ਆਏ ਆ, ਬਾਹਲੇ ਨਹੀਂ ਆਏ। ਆਹ ਸੀ ਜੀ ਗ੍ਰੇ ਕਲਰ, ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਇਸ ਡਿਜ਼ਾਈਨ 'ਚ ਜੀ ਇੱਕ ਆ ਗਿਆ ਕਰੀਮ ਕਲਰ। ਆਹ ਦੇਖੋ, ਆਹ ਦੇਖੋ ਜੀ, ਸਾਰਿਆਂ ਦੇ ਬ੍ਰਾਂਡਡ ਮੋਹਰਾਂ ਲੱਗੀਆਂ ਹੋਣਗੀਆਂ ਜੀ। ਆਹ ਦੇਖੋ, ਇੱਥੇ ਬ੍ਰਾਂਡ ਦੀਆਂ ਮੋਹਰਾਂ ਜੀ ਸਾਰਿਆਂ ਦੇ। ਇਹ ਕਰੀਮ ਕਲਰ ਹੈ, ਦੋ ਪੀਸਾਂ ਦਾ ਇੱਕ ਸੂਟ ਬਣ ਜਾਂਦਾ। 1000 1100 ਦਾ ਸੂਟ ਸਿਰਫ ਤੁਹਾਨੂੰ 600 'ਚ ਮਿਲੂਗਾ। ਕੋਈ ਕੰਪਲੇਂਟ ਨਹੀਂ ਇਹਦੀ ਰੰਗ ਦੀ ਤੇ ਜਾਂ ਇਹਦੇ ਬੋਰਾ ਵੀ। ਆਹ ਪੀਸ ਵੀ ਜੇ ਤੁਸੀਂ ਲੈਣੇ ਆ, ਤੁਹਾਨੂੰ ਦੋ ਮਿਲ ਜਾਣਗੇ ਜੀ, ਗੁਲਾਬ ਦੇ ਫੁੱਲਾਂ ਵਾਲੇ। ਆ ਦੇਖੋ ਜੀ, ਆਹ ਦੇਖੋ ਜੀ, ਇਹਦੀ ਗ੍ਰੇ ਜੀ ਬਣੀ ਆ। ਇਹ ਪੀਸ ਵੀ ਤੁਹਾਨੂੰ ਦੋ ਮਿਲ ਜਾਣਗੇ ਜੀ ਜੇ ਤੁਸੀਂ ਲੈਣੇ ਆ। ਇੱਕ ਲੈਣਾ, ਤੁਹਾਨੂੰ ਇੱਕ ਪੀਸ ਵੀ ਦੇਵਾਂਗੇ ਜੀ। ਇੱਕ ਇਹਦੇ ਵਿੱਚ ਆ ਰਹਿ ਗਿਆ ਜੀ ਪਿਸਤਾ ਜਿਹਾ ਸ਼ੇਡ। ਆਹ ਦੇਖੋ ਜੀ, ਆ ਗਿਆ ਜੀ ਪਿਸਤਾ ਸ਼ੇਡ। ਇਹਦੇ ਨਾਲ ਦੇ ਦੋ ਪੀਸ ਆਏ ਆ। ਆਹ ਦੇਖੋ ਜੀ, ਇੱਕ ਆ ਗਏ ਜੀ। ਇਹ 300 ਦਾ ਇੱਕ ਪੀਸ ਹੈ ਜੀ, ਜੇ ਦੋ ਲੈਣੇ ਤਾਂ 600 ਦੇ ਪੈਣਗੇ। ਬ੍ਰਾਂਡਡ ਪੀਸ ਹੈ ਜੀ ਸਾਰੇ। ਆ ਦੇਖੋ, ਬਹੁਤ ਜ਼ਿਆਦਾ ਪਿਆਰੇ, ਸਿਰਫ 300 ਦਾ ਇੱਕ। ਤੇ ਇੱਕ ਆਪਣੇ ਕੋਲੇ ਜੀ ਸਿੰਗਲ ਵੀ ਪਿਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ 300 ਵਾਲੇ ਆਪਣੇ ਕੋਲੇ ਥੋੜ੍ਹੇ ਆਏ ਆ ਪੀਸ। ਆਹ ਸਿੰਗਲ ਆਇਆ ਜੀ, ਆਹ ਦੇਖੋ, ਇਹ ਸਿੰਗਲ ਪੀਸ ਆਇਆ। ਇਹ ਪਿਸਤਾ ਸ਼ੇਡ ਆ ਵਿੱਚ, ਜੇ ਤੁਹਾਡੇ ਕੋਲੇ ਪਿਸਤਾ ਜਾਂ ਆਫ ਵਾਈਟ ਸਲਵਾਰ ਉਹਦੇ ਨਾਲ ਵੀ ਚੱਲੂ। ਇਹ ਸਿੰਗਲ ਹੈ, ਬਾਕੀ ਡਬਲ ਡਬਲ ਵੀ ਆਏ ਆ। ਇਹ ਬਹੁਤ ਥੋੜ੍ਹੇ ਪੀਸ ਆਏ ਆ ਜੀ, ਇੰਨੇ ਕੁ ਪੀਸ ਆ ਪਏ ਆ ਜਿਹੜੇ, ਬਸ ਸਿਰਫ ਇੰਨੇ ਕੁ ਆਏ ਆ। ਤੇ ਹੁਣ ਤੁਹਾਡੇ ਵਾਸਤੇ ਜੇ ਚੱਲਣਗੇ ਜੀ ਸਾਰੇ, ਇਹ 300 ਵਾਲੇ ਸੀ ਜੀ, ਹੁਣ ਚੱਲਣਗੇ 225 ਵਾਲੇ। ਇਹ ਸਾਰੇ ਜੀ ਤੁਹਾਨੂੰ ਦੱਸ ਦਿਆਂ, ਗਰਮ ਪੀਸ ਹੈ, ਇਟਾਲੀਅਨ ਦੇ ਹੈ, ਸਰਦੀ ਵਾਲੇ ਪੀਸ ਹੈ। ਪਲੀਜ਼ ਧਿਆਨ ਨਾਲ ਸੁਣ ਲਿਓ, ਸਰਦੀ ਵਾਲੇ ਪੀਸ ਹੈ ਜੀ ਇਹ। ਆ ਗਿਆ ਪੀਸ ਪਹਿਲਾ, ਸਿਰਫ 225 ਰੁਪਏ ਦਾ ਜੀ। ਕੋਈ ਇਹ ਤੇ ਬੁਰ ਨਹੀਂ ਆਉਂਦਾ, ਕਾਸੇ ਦੀ ਕੰਪਲੇਂਟ ਨਹੀਂ, ਸਿਰਫ 225 ਦਾ। ਇਹ ਸਿੰਗਲ ਹੋਣਗੇ ਜਿਹਨਾਂ ਦੇ ਵਿੱਚ ਡਬਲ ਹੈ ਨਹੀਂ।
ਡਬਲ ਇਹਨਾਂ 'ਚ ਇਕੱਲਾ ਮਹਿਰੂਨ ਹੈ ਜੀ, ਆਹ ਵਾਲਾ ਹੀ ਆਇਆ। ਆਹ ਲਓ ਜੀ, ਕੱਟ ਪੀਸ, ਇਹ ਦੋ ਮਿਲ ਜਾਣਗੇ ਤੁਹਾਨੂੰ, ਇਹ ਦੋ ਨੇ ਜੀ। ਇਹ ਮਹਿਰੂਨ ਕਲਰ ਹੈ, ਸਿਰਫ 225 ਦੀ ਸ਼ਰਟ ਆ। ਪੂਰਾ ਵਧੀਆ ਬ੍ਰਾਂਡਡ ਪੀਸ ਹੈ ਜੀ, ਕਿਸੇ ਤੇ ਬੁਰਾ ਗਾ ਸਾਡੀ ਗਰੰਟੀ ਹੈ। ਆ ਗਿਆ ਜੀ। ਤੁਸੀਂ ਕਹਿੰਦੇ ਵੀਡੀਓ ਸਲੋ ਬਣਾਇਆ ਕਰੋ, ਸਾਥੋਂ ਕਿ ਉਹ ਲੈਣਾ ਔਖਾ ਹੋ ਜਾਂਦਾ ਸਾਨੂੰ ਸ਼ਾਰਟ। ਆਹ ਲਓ ਜੀ, ਬਹੁਤ ਸਲੋ ਬਣਾ ਰਹੇ ਹਾਂ। ਇਹ ਵੀ ਮਹਿਰੂਨ ਹੈ, ਬਿਲਕੁਲ ਸਲੋ ਬਣਾ ਰਹੇ ਹਾਂ ਜੀ ਅੱਜ ਤਾਂ ਅਸੀਂ ਵੀਡੀਓ।
ਸ਼ਾਰਟ ਲੈਣ ਦੀ ਤੁਹਾਨੂੰ ਇੰਨੀ ਉਹ ਕਰਨੇ ਦੀ ਲੋੜ ਹੀ ਨਹੀਂ ਕਰਨਾ ਕਿ ਜਦੋਂ ਵੀ ਆਪਾਂ ਵੀਡੀਓ ਤੁਸੀਂ ਦੇਖ ਰਹੇ ਹੋ, ਜਦੋਂ ਕਿ ਜਿਹੜਾ ਚੀਜ਼ ਦਾ ਸ਼ਾਰਟ ਲੈਣਾ ਉਹਨੂੰ ਪਿੱਛੇ ਕਰਕੇ ਉੱਥੇ ਵੀਡੀਓ ਰੋਕ ਲਿਆ ਕਰੋ।
ਆਹ ਲਓ ਜੀ, ਇਹ ਸਾਰੇ 225 ਚ ਪੀਸ ਚੱਲ ਰਹੇ ਆ ਜੀ।
ਵੀਡੀਓ ਰੋਕ ਕੇ ਫਿਰ ਸਕਰੀਨਸ਼ਾਟ ਲਿਆ ਕਰੋ, ਵਧੀਆ ਰਹਿੰਦਾ ਜੀ ਫਿਰ, ਨਾਲੇ ਸਕਰੀਨਸ਼ਾਟ ਵੀ ਵਧੀਆ ਰਹਿੰਦਾ।
ਆਹ ਲਓ ਜੀ, ਸਾਰੇ 225 'ਚ ਚੱਲ ਰਹੇ ਆ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ।
ਆਹ ਮਲਟੀ ਕਲਰ ਆ ਗਿਆ, ਇਹਨਾਂ ਕਿਹੜੀ ਮਰਜ਼ੀ ਬਾਟਮ ਚੱਲੂ, Red, white, off white, yellow, green.
ਆਹ ਮਸਟਰਡ ਟਾਈਪ ਹੈ,
ਇਹਦਾ ਚੱਲੂਗੀ ਮਸਟਰਡ, ਫਰੋਜੀ, ਆ ਵਾਈਟ ਜੀ ਅਤੇ ਬਲੈਕ।
ਆਹ ਕਰੀਮ ਜਿਹਾ ਆ ਗਿਆ। ਇਹ 225 ਦੀ ਸ਼ਰਟ ਹੈ ਜੀ, ਸ਼ਰਟ 2.5 ਮੀਟਰ ਹੈ, ਕਿਸੇ ਤੇ ਬੁਰਾ ਕਾ ਸਾਡੀ ਜ਼ਿੰਮੇਵਾਰੀ ਹੈ। ਆਹ ਡਿਜ਼ਾਈਨ ਆ ਗਿਆ ਜੀ, ਫਰੋਜੀ ਆ। ਆਹ ਕਰੀਮ ਸਲਵਾਰ ਨਾਲ ਵੀ ਚੱਲੂਗਾ ਤੇ ਗ੍ਰੇ ਨਾਲ ਵੀ ਚੱਲੂਗਾ। 2.5-2.5 ਮੀਟਰ ਤੋਂ ਕੋਈ ਕੱਪੜਾ ਘੱਟ ਨਹੀਂ ਵੀਰੇ, ਕਿਸੇ ਦਾ 2.5 ਮੀਟਰ ਤੋਂ ਕੱਪੜਾ ਨਹੀਂ ਘੱਟ। ਇਹ ਕੱਟ ਪੀਸ ਤੁਹਾਡੇ ਲਈ ਲੈ ਕੇ ਆਏ ਆ ਜਿਹੜੇ ਅਸੀਂ 2.5-2.5 ਮੀਟਰ ਦੇ ਆ ਵੀਰੇ, ਸਰਦੀ 'ਚ ਪਾਉਣ ਵਾਲੇ ਕੱਟ ਪੀਸ ਹੈ ਇਹ, ਪਰ ਸਾਰੇ ਸਿੰਗਲ ਹੈ ਵੀਰੇ। ਮੈਸੇਜ ਕਰਕੇ ਨਾ ਪੁੱਛਿਓ ਵੀ ਦੋ ਮਿਲ ਜਾਣਗੇ, ਦੋ ਨਹੀਂ ਹੈਗੇ ਵੀਰੇ। ਜੇ ਅਸੀਂ ਸਿੰਗਲ ਬੋਲਿਆ ਤਾਂ ਸਿੰਗਲ ਹੀ ਮਿਲਣਗੇ। ਆ ਲਓ ਜੀ, ਆ ਲਓ ਜੀ,
ਦਿਖਾ ਦਿਓ ਤਾਂ ਕਿ ਸੇਮ ਹੈ ਤਾਂ ਸੇਮ ਹੈ ਨਾ, ਅੱਡ ਦਾ।
ਨਾ ਅੱਡ। ਆ ਲਓ ਜੀ,
ਇਹਨਾਂ ਦੀ ਜਿਹੜੀ ਡਿਜ਼ਾਇਨਿੰਗ ਹੈ ਜੀ ਉਹ ਥੋੜ੍ਹੀ ਡਿਫਰੈਂਟ ਆ ਉਹਨਾਂ ਨਾਲੋਂ ਜੀ।
ਇਹ ਸਾਰੇ ਸਿੰਗਲ ਪੀਸ ਹੈ ਵੀਰੇ। ਤੁਹਾਡੇ ਕੋਲੇ ਸਲਵਾਰਾਂ ਹੈਗੀਆਂ ਜਾਂ ਤੁਸੀਂ ਕੁੜਤੀਆਂ ਜਾਂ ਟੌਪ ਬਣਾਉਣਾ ਕੁਛ ਵੀ, ਉਹਨਾਂ ਵਾਸਤੇ ਹੈ। ਆ ਗਿਆ ਜੀ ਮਸਟਰਡ, ਇਹ ਸਿੰਗਲ ਸਿੰਗਲ ਪੀਸ ਹੈ ਵੀਰੇ।
ਜਿਹੜਾ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਸੀ ਉਹ ਗ੍ਰੀਨ ਪੁਆਇੰਟ ਸੀਗਾ, ਮਸਟਰਡ ਪੁਆਇੰਟ ਆ।
ਆ ਲਓ ਜੀ, ਆ ਲਓ ਜੀ, ਇਹ ਸਾਰੇ ਸਿੰਗਲ ਚੱਲ ਰਹੇ ਆ।
ਹਾਂ ਲਓ ਜੀ, ਹਾਂ 3 ਮੀਟਰ ਦੀ ਇਹ ਮਰਜੈਂਟ ਹੈ ਜੀ।
ਦੇਖੀ ਚੱਲਿਓ।
2.5-2.5 ਮੀਟਰ ਤੋਂ ਕੋਈ ਨਹੀਂ ਘੱਟ ਹੈਗਾ ਜੀ।
ਇਹ ਤਾਂ ਸਾਰੇ ਡਿਫਰੈਂਟ ਜੀ ਹੈ ਜੀ।
ਪਰ ਹੈ ਇਹ ਸਾਰੇ ਸਿੰਗਲ ਪੀਸ ਆਏ ਸਾਡੇ ਕੋਲੇ, ਇੱਕੋ ਹੀ ਸੀਗਾ ਮਹਿਰੂਨ ਡਬਲ ਪੀਸ, ਸਾਰੇ ਇਹ ਸਿੰਗਲ ਪੀਸ ਆਏ ਆਪਣੇ ਕੋਲ, ਡਬਲ ਦਾ ਇਹਨਾਂ 'ਚ ਕੋਈ ਵੀ ਨਹੀਂ ਹੈਗਾ। 2.5-2.5 ਮੀਟਰ ਦੇ ਸਿਰਫ 225 ਦੀਆਂ ਮੋਟੀਆਂ ਸ਼ਰਟਾਂ। ਬਸ ਇਹ ਪੀਸ ਵੀ ਇੰਨੇ ਆਏ ਆ, 300 ਵਾਲੇ ਵੀ ਥੋੜ੍ਹੇ ਜਿਹੇ ਆਏ ਆ, ਕਿਉਂਕਿ ਕੱਟ ਪੀਸ ਜਦੋਂ ਆ ਜਾਣ ਤਾਂ ਵਧੀਆ ਆ ਜਾਣ। ਤੇ ਆਹ ਦੋ ਸਲਵਾਰਾਂ ਆਈਆਂ ਜੀ, ਸਲਵਾਰ ਪਊਗੀ 250 ਦੀ ਜੀ, ਪਿਓਰ ਪਸ਼ਮੀਨੇ ਦੀ। ਆਹ ਦੇਖੋ ਜੀ, ਇਹਦਾ ਅਸਮਾਨੀ ਜਿਹਾ ਕਲਰ ਹੈ ਜੀ,
ਅਸਲ ਮੈਨੂੰ ਲੱਗਦਾ ਟੋਕ ਹੈ ਉਹੀ ਹੈ ਨਾ।
ਇਹਦਾ ਅਸਮਾਨੀ ਕਲਰ ਹੈ ਜੀ। ਆਹ ਤੁਹਾਡੇ ਸਾਹਮਣੇ ਆ ਕਲਰ ਜੀ। 2.5-2.5 ਮੀਟਰ ਦੀਆਂ ਸਲਵਾਰਾਂ ਜੀ, ਪਿਓਰ ਬ੍ਰਾਂਡਡ, ਸਿਰਫ 250 ਦੀਆਂ ਇਹ ਸਲਵਾਰਾਂ ਆਈਆਂ ਵਿੱਚ ਦੋ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਬਣਾਉਣ 'ਚ ਸਾਡੇ ਤੋਂ ਕੋਈ ਕਮੀ ਰਹਿ ਜਾਂਦੀ, ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।